ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਦਿਨ ਹੈਗਾ ਸ਼ਨੀਵਾਰ ਤੇ ਛੁੱਟੀ ਵਾਲਾ ਦਿਨ ਆ। ਤੇ ਸ਼ਨੀਵਾਰ ਨੂੰ ਇੱਦਾਂ ਹੁੰਦਾ ਵੀ ਘਰ ਦੇ ਕੋਈ ਇੱਕ ਦੋ ਕੰਮ ਕਰ ਲੈਂਦਾ ਬੰਦਾ, ਤੇ ਨਹੀਂ ਤਾਂ ਬਾਕੀ 5 ਦਿਨ ਤਾਂ ਫਿਰ ਕੰਮ ਤੇ, ਸਵੇਰ ਨੂੰ ਚੱਲ ਜਾਣਾ, ਸ਼ਾਮ ਨੂੰ ਆਉਣਾ। ਤੇ ਅੱਜ ਗੁਰਸ਼ਾਨ ਦੀ ਅਪੁੰਤਾਮੈਂਤੋ ਲੈਣੀ ਆ ਤੇ ਆਪਾਂ ਜਾਵਾਂਗੇ ਕੂਪ ਤੇ। ਉੱਦਣ ਮਿਲੀ ਨਹੀਂ ਸੀ ਕਰਕੇ ਬਿਜ਼ੀ ਬਹੁਤ ਆ, ਤੇ ਅੱਜ ਦੇਖੋ ਮਿਲਦੀ ਕਿ ਨਹੀਂ। ਤੇ ਬਾਕੀ ਤੁਸੀਂ ਬਣੇ ਰਹੋ ਵਲੌਗ ਨਾਲ, ਆਪਾਂ ਤੁਹਾਨੂੰ ਸਾਰਾ ਦਿਨ ਸ਼ੇਅਰ ਕਰਾਂਗੇ। ਤੇ ਬਾਕੀ ਅੱਜ ਮੌਸਮ ਤਾਂ ਸਹੀ ਨਹੀਂ ਹੈਗਾ, ਮੀਂਹ ਬੂੰਦਾਬਾਂਦੀ ਹੋਈ ਗਈ ਆ। ਤੇ ਲੱਗਦਾ ਸੀ ਪਹਿਲਾਂ ਧੁੱਪ ਨਿਕਲੂਗੀ, ਪਰ ਹੁਣ ਸਵੇਰ ਦੀ ਬੂੰਦਾਬਾਂਦੀ ਹੋ ਰਹੀ ਆ, ਮੌਸਮ ਸਹੀ ਨਹੀਂ, ਉੱਦਾਂ ਠੰਡ ਘੱਟ ਆ। ਤੇ ਬਾਕੀ ਤੁਸੀਂ ਬਣੇ ਰਹੋ ਵਲੌਗ ਨਾਲ, ਜੋ ਜੋ ਆਪਾਂ ਅਗਾਂਹ ਤੁਹਾਨੂੰ ਦਿਖਾਵਾਂਗੇ ਇਟਲੀ ਦੇ ਸਾਰੇ ਸ਼ਹਿਰ ਵਗੈਰਾ। ਹਾਂਜੀ, ਟਾਈਮ 12 ਵੱਜ ਗਿਆ ਤੇ ਆਪਾਂ ਰੋਟੀ ਪਾਣੀ ਖਾ ਲਿਆ ਤੇ ਹੁਣ ਆਪਾਂ ਚੱਲੇ ਆਂ ਸ਼ਹਿਰ ਨੂੰ ਸਪੇਜ਼ਾ ਕਰਨ, ਘਰ ਦਾ ਖਾਣ ਪੀਣ ਦਾ ਸਮਾਨ। ਤੇ ਸ਼ਨੀਵਾਰ ਹੀ ਇੱਕ ਦਿਨ ਇੱਦਾਂ ਦਾ ਹੁੰਦਾ ਆ ਜਦੋਂ ਆਪਾਂ ਨੂੰ ਟਾਈਮ ਹੁੰਦਾ ਪੂਰਾ, ਆਪਾਂ ਇੱਕ ਹਫ਼ਤੇ ਦਾ ਸਮਾਨ ਲਿਆਉਣਾ ਹੁਣ। ਤੇ ਬਾਕੀ ਉੱਦਾਂ ਇੱਥੋਂ ਵੀ ਪਿੰਡੋਂ ਵੀ ਮਿਲ ਜਾਂਦਾ ਆ, ਪਰ ਇੱਥੇ ਸਮਾਨ ਬਹੁਤ ਮਹਿੰਗਾ ਆ ਤੇ ਸ਼ਹਿਰ ਥੋੜ੍ਹੀ ਜਿਹੀ ਲੈਸ ਕਰ ਦਿੰਦੇ ਆ ਉੱਥੇ। ਪਰ ਉੱਦਾਂ ਪੂਰੇ ਇਟਲੀ ਵਿੱਚ ਸਮਾਨ ਮਹਿੰਗਾ ਹੀ ਆ ਹੁਣ, ਅੱਗੇ ਨਾਲੋਂ ਬਹੁਤ ਮਹਿੰਗਾ ਹੋਇਆ ਸਮਾਨ। ਤੇ ਬਾਕੀ ਇੱਕ ਦੋ ਚੀਜ਼ਾਂ ਆਪਾਂ ਲੈਣੀਆਂ ਬੰਗਲਾਦੇਸ਼ੀ ਦੀ, ਕਿਉਂਕਿ ਇੱਥੇ ਪੰਜਾਬੀਆਂ ਦੀ ਦੁਕਾਨ ਕੋਈ ਨਹੀਂ ਹੈਗੀ ਤੇ ਉੱਥੋਂ ਆਪਾਂ ਨੂੰ ਇਹ ਪੰਜਾਬੀ ਗਰੋਸਰੀ ਮਿਲ ਜਾਂਦੀ ਆ। ਹਾਂਜੀ, ਤੇ ਬਾਕੀ ਬੱਦਲਵਾਈ ਹੋਈ ਆ ਪਹਿਲੇ ਵਾਂਗੂ ਹੀ, ਸਵੇਰ ਦੇ ਇੱਦਾਂ ਆ, ਮੌਸਮ ਵਧੀਆ ਨਹੀਂ। ਕੱਲ੍ਹ ਵਧੀਆ ਸੀ, ਧੁੱਪ ਲੱਗੀ ਸੀਗੀ।
ਵੀਰ ਆਪਣਾ ਹਥਿਆਰ ਵੀ ਲੈ ਕੇ ਆਇਆ ਨਾਲ, ਤੇ ਜੇ ਕਦੇ ਪੰਗਾ ਪੁੰਗਾ ਪੈ ਗਿਆ ਤਾਂ ਹਥਿਆਰ ਆ ਵੀਰ ਤੋਂ। ਵੀਰ, ਚਲਾ ਦੇ, ਚਲਾ ਦੇ। ਆਹੋ, ਇਹ ਹਥਿਆਰ ਆਪਣਾ ਨਾਲ ਹੀ ਰੱਖਦਾ। ਬ੍ਰੈਡ। Questo.
ਇਹ ਪਾਣੀ ਲੈਣਾ।
Quale?
ਇਹ।
Ah, questo.
ਇਹ ਹੁੰਦਾ ਹੈ।
Che bianco ਆ। Andiamo.
Here you go.
No, ਇੱਥੇ ਰੱਖ ਲੈ। ਚਲੋ, ਉਧਰੋਂ ਲੈ ਲਈ ਫਿਰ। ਓਕੇ।
Le lasagne.
ਤਿੰਨ ਬਹੁਤ ਹੈ। 336. Sì, vai. 336.
Dov'è?
Sì. ਹੋਰ? Quattro. ਹੋਰ? ਦੋ ਬਹੁਤ ਹੈ।
ਹੋਰ ਕੁਛ ਲੈ ਲਾ।
ਹੋਰ ਕੀ?
ਹੋਰ ਕੁਛ ਪੀਣ ਨੂੰ? ਹਾਂਜੀ, ਸਪੇਜ਼ਾ ਆਪਾਂ ਕਰ ਲਿਆ, ਹੁਣ ਘਰ ਦਾ ਸਮਾਨ ਲੈ ਲਿਆ ਤੇ ਹੁਣ ਇੱਕ ਮਾਰਕੀਟ ਹੋਰ ਆ, ਉੱਥੇ ਜਾਣਾ, ਉੱਥੋਂ ਵੀ ਸਮਾਨ ਲੈਣਾ ਤੇ ਦੁੱਧ ਉੱਥੋਂ ਵਧੀਆ ਮਿਲ ਜਾਂਦਾ ਆ ਇਸ ਵਿੱਚ, ਤੇ ਉੱਥੇ ਜਾਂਦੇ ਹੁਣ ਆਪਾਂ। ਆਪਾਂ ਇੱਥੋਂ ਲੈ ਲਿਆ ਦੋ ਕਾਸੇ ਦੁੱਧ ਦੇ ਤੇ ਪਾਣੀ ਲੈ ਲਿਆ। ਦੁੱਧ ਇੱਥੇ ਰੇਟ ਆ 95 ਪੈਸੇ ਦਾ ਲੀਟਰ, ਇੰਡੀਆ ਦੇ 80 ਰੁਪਏ ਦਾ, ਪਰ ਇਹ ਸਭ ਤੋਂ ਸਸਤਾ ਇੱਥੇ ਹੀ ਆ, ਇੱਦੋਂ ਮਹਿੰਗੀ ਮਹਿੰਗੀ ਵੀ ਹੈ। ਹੁਣ ਆਪਾਂ ਆਰਡਰ ਕੀਤੀ ਹੈ ਕਪੂਚੀਨੋ ਤੇ ਹੁਣ ਆਪਾਂ ਪੀਵਾਂਗੇ ਕਪੂਚੀਨੋ। ਹਾਂ, ਕਪੂਚੀਨੋ ਬਹੁਤ ਸਵਾਦ ਆ ਤੇ ਬਾਰਾਂ ਤੇ ਹਮੇਸ਼ਾ ਇੱਥੇ ਰਸ਼ ਹੀ ਰਹਿੰਦਾ। ਇਹਨੂੰ ਜਿੱਦਾਂ ਪੰਜਾਬ ਵਿੱਚ ਸੱਥ ਹੁੰਦੀ ਆ ਤੇ ਇਹ ਇੱਥੇ ਇਟਲੀ ਸੱਥ ਆ ਇਹ। ਜੇ ਇਟਲੀ ਦੇ ਵਿੱਚੋਂ ਬਾਰਾਂ ਕੱਢ ਦਿੱਤੀਆਂ ਜਾਣ ਤੇ ਇੱਥੇ ਕੁਛ ਨਹੀਂ ਬਚਣਾ, ਸਾਰੇ ਬੋਰਿੰਗ ਹੋ ਜਾਣਾ। ਤਾਂ 20 ਸੈਕਿੰਡਾਂ ਬਾਅਦ ਐਰੋ ਡਿੱਗੀ ਜਾਂਦਾ, ਇੰਨਾ ਬਾਰਾਂ ਤੇ ਰਸ਼ ਹੁੰਦਾ। ਆਹ ਸਾਈਕਲਾਂ ਦੇ ਰੇਟ ਦੇਖੋ ਇੱਥੇ ਕਿੰਨੇ ਆ, 2999, ਯਾਨੀ ਕਿ 3000 ਦੇ, 3000 ਐਰੋ। ਇੰਡੀਆ ਦਾ 2 ਲੱਖ 70 ਕੁ ਬਣ ਜਾਣਾ। ਸਾਈਕਲ ਦੇਖ ਲਓ, 2,70,000 ਦਾ। ਸਾਰੇ ਇੱਦਾਂ ਹੀ ਆ ਰੇਟ, ਹਾਈ ਤੋਂ ਹਾਈ। ਤੇ ਵੀਰ ਆਪਣਾ ਲਿਆ ਨਵਾਂ ਹਥਿਆਰ, ਵੀਰ ਦਿਖਾ ਦੇ। ਬਰਾਵੋ। ਤੇ ਇੱਧਰ ਸ਼ਾਨੀ ਲੈ ਗਿਆ ਆਪਣੇ ਡਮਰੂ ਜਿਹੇ, ਪਤਾ ਨੀ ਕੀ ਇਹ।
ਜੋਵੇ ਦੇ ਵੀ ਲਿਆਇਆ ਆ।
ਇੱਕ ਜੋਬਨ ਲਈ ਲੈ ਕੇ ਆਇਆ ਤੇ ਉਹ ਮੇਰੇ ਕੰਨ ਖਾ ਗਿਆ। ਇੱਕ ਇਹ ਲੈ ਆਇਆ ਆਪਣੇ ਲਈ ਤੇ ਇੱਕ ਜੋਬਨ ਲਈ। ਹੁਣ ਇਹ ਵਜਾਊਗਾ, ਜਦ ਮੇਰਾ ਕੰਨ ਖਾਈ ਜਾਂਦਾ ਹੈ।
ਹਾਂਜੀ, ਆਪਾਂ ਸਮਾਨ ਸਮੂਨ ਲੈ ਲਿਆ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਘਰ ਜਾ ਕੇ ਕਰਦੇ ਹਾਂ 2 ਘੰਟੇ ਰੈਸਟ ਤੇ ਬਾਅਦ 'ਚ ਸ਼ਾਮ ਨੂੰ ਦੇਖਦੇ ਹਾਂ ਕੀ ਬਣਦਾ। ਤੇ ਤੁਸੀਂ ਦੇਖਿਓ, ਛੋਟੀ ਜਿਹੀ ਕਲਿੱਪ ਪਾਈ ਆਪਾਂ ਆਪਣੀ ਭਤੀਜੀ ਦੀ, ਤੇ ਐਂਡ ਤੱਕ ਦੇਖਿਓ। ਬਾਕੀ ਵਲੌਗ ਦਾ ਇੱਥੇ ਐਂਡ ਕਰਦੇ ਹਾਂ ਆਪਾਂ ਤੇ ਮਿਲਦੇ ਹਾਂ ਕੱਲ੍ਹ ਦੇ ਵਲੌਗ ਵਿੱਚ। ਤੁਹਾਨੂੰ ਮੈਚ ਦਾ ਹਾਲ ਵੀ ਦੱਸਾਂਗੇ ਨਾਲ ਦੀ ਨਾਲ। ਇੰਡੀਆ ਪਾਕਿਸਤਾਨ ਦਾ ਕੱਲ੍ਹ ਨੂੰ ਮੈਚ ਆ। ਤੇ ਹੁਣ ਆਪਾਂ ਜਾ ਰਹੇ ਘਰ ਬਸ। ਵਲੌਗ ਦਾ ਕਰਦੇ ਹਾਂ ਐਂਡ। ਤੇ ਵਧੀਆ ਲੱਗਿਆ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਤੁਹਾਡਾ। ਮਿਲਦੇ ਹਾਂ ਕੱਲ੍ਹ ਦੇ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ।